ਸ਼੍ਰੀ ਦੁਰਗਿਆਣਾ ਤੀਰਥ ਦੇ ਬੜਾ ਹਨੂਮਾਨ ਮੰਦਿਰ ਵਿਖੇ ਸੰਗਰਾਂਦ ਦੇ ਮੌਕੇ ਤੇ ਝੰਡਾ ਲਹਿਰਾਇਆ ਗਿਆ, ਜਿਸ ਵਿੱਚ ਸੰਸਕ੍ਰਿਤ ਕਾਲਜ ਦੇ ਬੱਚਿਆਂ ਨੇ ਮੰਤਰਾਂ ਦਾ ਜਾਪ ਕੀਤਾ। ਇਸ ਮੌਕੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਡਾਕਟਰ ਰਾਕੇਸ਼ ਸ਼ਰਮਾ, ਮਨਦੀਪ ਸਿੰਘ ਮੰਨਾ, ਮਾਲਾ ਚਾਵਲਾ, ਰਾਜੇਸ਼ ਕੁਮਾਰ ਬੰਟੂ ਵੀ ਮੌਜੂਦ ਸਨ।
भारत माता की जय! भारत ਮਾਤਾ ਕੀ ਜੈ! ਵੰਦੇ ਮਾਤਰਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਅੱਜ ਦੇ ਪਵਿੱਤਰ ਦਿਹਾੜੇ ਤੇ, ਜਨਮ ਅਸ਼ਟਮੀ ਤੇ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪ੍ਰਭੂ ਦੇ ਭਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਮੁਬਾਰਕਬਾਦ। ਪ੍ਰਭੂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤਰੱਕੀਆਂ, ਖੁਸ਼ਹਾਲੀ ਲੈ ਕੇ ਆਉਣ, ਉਹਨਾਂ ਦੇ ਉੱਤੇ ਆਪਣਾ ਜਿਹੜਾ ਆਸ਼ੀਰਵਾਦ ਉਹ ਬਣਾਈ ਰੱਖਣ। ਅੱਜ ਝੰਡਾ ਚੜਾਉਣ ਦੀ ਜਿਹੜੀ ਸੇਵਾ ਦਾਸ ਵੱਲੋਂ ਮੰਗੀ ਗਈ ਸੀ ਔਰ ਮੈਨੂੰ ਮਿਲੀ ਹੈ, ਮੈਂ ਬਹੁਤ ਧੰਨ ਭਾਗ ਵਾਲਾ ਵਾਂ ਕਿ ਭਗਵਾਨ ਦੇ ਚਰਨਾਂ ਦੇ ਵਿੱਚ ਆਪਣਾ ਆਸ਼ੀਰਵਾਦ ਲੈਣ ਆਉਣਾ। ਔਰ ਰਹੀ ਜੋੜੇ ਸਾਫ਼ ਕਰਨ ਦੀ ਗੱਲ, ਮੈਂ ਕਿਤੇ ਵੀ ਜਾਵਾਂ, ਮੰਦਰ, ਗੁਰਦੁਆਰੇ, ਮੈਂ 2 ਮਿੰਟ, 4 ਮਿੰਟ ਜ਼ਰੂਰ ਅੱਜ ਵੀ ਕਿਸੇ ਥਾਂ ਦੇ ਵੀ ਉੱਤੇ ਹੋਵੇ ਮੈਂ ਬਹਿਣਾ ਕਿ ਪ੍ਰਮਾਤਮਾ ਦੇ ਅੱਗੇ ਉਹ ਅਰਦਾਸ ਕਰਦਾ ਕਿ ਪ੍ਰਮਾਤਮਾ, ਤੇਰੇ ਚਰਨਾਂ 'ਚ ਹੀ ਅਸਲੀ ਜਿਹੜੀ ਸਾਡੀ ਔਕਾਤ ਹੈ। ਅਸੀਂ ਇੱਥੇ ਹੀ ਤੈਨੂੰ, ਸਾਨੂੰ ਇੱਥੋਂ ਤੱਕ ਹੀ ਰੱਖ ਲਾ ਤੇ ਅਸੀਂ ਬੜੇ। ਦਿਨ 'ਚ ਬਹੁਤ ਪਾਪ ਹੁੰਦੇ ਨੇ ਔਰ ਫਿਰ ਵੀ ਜਿਹੜਾ ਸਮਾਂ ਜ਼ਰੂਰ ਪਰਮਾਤਮਾ ਦੇ ਨਾਲ ਲੱਗਣਾ ਚਾਹੀਦਾ ਦਿਨ ਦੇ ਵਿੱਚ, ਚਾਹੇ 5 ਮਿੰਟ, 10 ਮਿੰਟ। ਆਪਣੀ ਜ਼ਿੰਦਗੀ ਦੇ ਵਿੱਚ ਚੱਲਦਿਆਂ ਚੱਲਦਿਆਂ ਦਿਨ 'ਚ ਕਈ ਪਾਪ ਹੋ ਜਾਂਦੇ ਨੇ ਔਰ ਪ੍ਰਭੂ ਹੈ ਜਿਹੜਾ ਸਾਨੂੰ ਇਹਨਾਂ ਪਾਪਾਂ ਤੋਂ ਬਚਾ ਸਕਦਾ।
ਅੱਜ ਸੰਕ੍ਰਾਂਤੀ ਔਰ ਨਾਲ ਹੀ ਨਾਲ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਭਗਵਾਨ ਕ੍ਰਿਸ਼ਨ ਜੀ ਦੇ ਦੱਸੇ ਹੋਏ ਰਸਤੇ ਤੇ ਅਸੀਂ ਸਾਰੇ ਚੱਲਦੇ ਰਹੀਏ, ਇਹੀ ਸਾਡੀ ਜਿਹੜੀ ਹੈ ਜ਼ਿੰਮੇਵਾਰੀ ਬਣਦੀ ਹੈ।
ਰਾਮ ਜੀ, ਅੱਜ ਜਨਮ ਅਸ਼ਟਮੀ ਦੀ ਸਾਰੇ ਸ਼ਹਿਰ ਨੂੰ ਬਹੁਤ-ਬਹੁਤ ਵਧਾਈ। ਅੱਜ ਜਨਮ ਅਸ਼ਟਮੀ ਦਾ ਪੂਰਾ ਰਾਤੀ 1 ਵਜੇ ਤੱਕ ਪ੍ਰੋਗਰਾਮ ਚੱਲੇਗਾ। ਜਿੰਨੀ ਮਰਜ਼ੀ ਭੀੜ ਹੋਵੇ, ਆਰਾਮ ਨਾਲ ਮੱਥਾ ਟੇਕਿਆ ਜਾਏ। ਉਹਦੇ ਨਾਲ ਨਾਲ ਅੱਜ ਹਰ ਸੰਗਰਾਂਦ ਦੀ ਤਰ੍ਹਾਂ ਇਸ ਸੰਗਰਾਂਦ ਵੀ ਅਸੀਂ ਬੜਾ ਹਨੂੰਮਾਨ ਮੰਦਿਰ, ਵਿਸ਼ਵ ਪ੍ਰਸਿੱਧ ਜਿਹੜਾ ਹਨੂੰਮਾਨ ਮੰਦਿਰ, ਉੱਥੇ ਝੰਡਾ ਚੜਾਇਆ ਗਿਆ। ਤੇ ਇਹ ਉਹ ਸਥਾਨ ਹੈਗਾ ਜਿੱਥੇ ਆ ਕੇ ਆਪਣੇ ਬੰਦੇ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਇੱਕ ਵਾਰੀ ਦਰਸ਼ਨ ਕਰ ਲੈਣਾ ਹਨੂੰਮਾਨ ਜੀ ਦੇ ਤੇ ਤੁਹਾਡੇ ਮਨ 'ਚ ਜੋ ਆਪਣੇ ਆਪ ਹੀ ਪ੍ਰਭੂ ਨੇ ਪੂਰਾ ਕਰ ਦੇਣਾ। ਫਿਰ ਮੈਂ ਇੱਕ ਵਾਰੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਸੰਗਰਾਂਦ ਦੀ ਬਹੁਤ-ਬਹੁਤ ਵਧਾਈ ਦਿੰਦਾ।
ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲਕ੍ਰਿਸ਼ਨ ਸ਼ਰਮਾ ਵੱਲੋਂ ਦੇਸ਼ ਦਾ ਆਜ਼ਾਦੀ ਦਿਹਾੜਾ ਬਟਾਲਾ ਰੋਡ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ।